ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਤਾਂ ਇੱਥੇ ਜੀ ਅਸੀਂ ਸ਼ਾਮ ਨੂੰ ਆਪਣੀ ਹਵੇਲੀ ਜਾਣ ਤੋਂ ਪਹਿਲਾਂ ਚਿੜੀਆਂ ਦਾ ਇੱਥੇ ਪਾਵਾਂਗੇ ਉਹਨਾਂ ਨੂੰ ਫੀਡਰ ਵਿੱਚ ਫੀਡ। ਦਿਨ ਵਿੱਚ ਜਦੋਂ ਵੀ ਟਾਈਮ ਮਿਲਦਾ, ਜਦੋਂ ਵੀ ਦੇਖੀਏ ਅਸੀਂ ਵੀ ਫੀਡਰ ਖਾਲੀ ਆ, ਤੇ ਅਸੀਂ ਉਦੋਂ ਹੀ ਉਹਨਾਂ ਫੀਡਰਾਂ ਨੂੰ ਜਿਹੜਾ ਉਹ ਭਰ ਦਈਦਾ। ਕਿਸੇ ਦਿਨ ਸਵੇਰ ਨੂੰ ਖਾਲੀ ਹੁੰਦੇ ਆ ਤੇ ਸਵੇਰੇ ਸਵੇਰੇ ਹੀ ਭਰ ਦਈਦੇ ਆ, ਤੇ ਜੇ ਸ਼ਾਮ ਨੂੰ ਲੱਗੇ ਖਾਲੀ ਆ ਤਾਂ ਸ਼ਾਮ ਨੂੰ ਹੀ ਭਰ ਦਈਦੇ ਆ। ਤੇ ਅੱਜ ਮੈਂ ਮਨਵੀਰ ਨੂੰ ਕਿਹਾ ਸੀ ਤੂੰ ਭਰ, ਜ਼ਿਆਦਾਤਰ ਜਿਹੜੇ ਫੀਡਰ ਉਹ ਮੈਂ ਹੀ ਫਿਲ ਕਰਦੀ ਆ। ਮਨਵੀਰ ਦਾ ਇੰਨਾ ਟਾਈਮ ਨਹੀਂ ਹੁੰਦਾ ਤੇ ਸ਼ਾਮ ਨੂੰ ਮੈਂ ਬੈਠਾ ਸੀ, ਮੈਂ ਕਿਹਾ ਅੱਜ ਤੂੰ ਫੀਡ ਪਾ ਇਹਨਾਂ ਨੂੰ, ਚਿੜੀਆਂ ਨੂੰ। ਤੇ ਚਿੜੀਆਂ ਨੂੰ ਇੰਨਾ ਪਤਾ, ਹੁਣ ਤਾਂ ਉੱਡ ਗਈਆਂ ਸਾਰੀਆਂ, ਤਾਰਾਂ ਦੇ ਆਲੇ ਦੁਆਲੇ ਆ ਕੇ ਬੈਠ ਜਾਂਦੀਆਂ। ਪਹਿਲਾਂ ਤਾਂ ਇਹ ਚਿੜੀਆਂ ਜਿਹੜੀਆਂ ਦਿਖਦੀਆਂ ਵੀ ਨਹੀਂ ਸੀ ਘਰਾਂ ਦੇ ਵਿੱਚ, ਹੁਣ ਸਾਡੇ ਤਾਂ ਇੰਨੀਆਂ ਜ਼ਿਆਦਾ ਵਾ। ਜਦ ਦਾ ਅਸੀਂ ਆਹ ਪਾਈ ਦਾ ਬਾਜਰਾ, ਤਕਰੀਬਨ ਆਹ ਤਾਰਾਂ ਜਿਹੜੀਆਂ ਇਹ ਘਰਾਂ ਵਾਲੀਆਂ ਜਿਹੜੀਆਂ ਚਿੜੀਆਂ ਉਹਨਾਂ ਨਾਲ ਭਰੀਆਂ ਹੁੰਦੀਆਂ, ਮਤਲਬ ਇੰਨੀਆਂ ਚਿੜੀਆਂ ਆਉਂਦੀਆਂ। ਤੇ ਮੈਨੂੰ ਤਾਂ ਬਹੁਤ ਵਧੀਆ ਲੱਗਦੀਆਂ, ਮਨ ਖੁਸ਼ ਹੋ ਜਾਂਦਾ ਇਹਨਾਂ ਚਿੜੀਆਂ ਨੂੰ ਦੇਖ ਕੇ। ਤੇ ਇੱਥੇ ਮਨੀ ਦੀ ਦਾਦੀ ਸਿਰ ਵਾਹੁਣ ਡਈ ਸੀ ਤੇ ਮੈਂ ਹਲਦੀ ਇਹ ਜਿਹੜੀ ਆਪਾਂ ਪਸ਼ੂਆਂ ਨੂੰ ਪਾਈ ਦੀ ਆ ਚੋਕਰ ਦੇ ਵਿੱਚ, ਅਤੇ ਇਸ ਕਰਕੇ ਖਤਮ ਸੀ ਉੱਥੇ, ਤੇ ਇਹ ਡੱਬੀ ਭਰ ਕੇ ਲੈ ਜਾਈਦੀ ਆ। ਤੇ ਚੋਕਰ ਦੇ ਵਿੱਚ ਉਹਨੂੰ ਕੀ ਕਹੀਦਾ, ਥੋੜ੍ਹੀ ਜਿਹੀ ਪਾਈ ਦੀ ਆ ਹਲਦੀ, ਐਂਟੀਬਾਇਓਟਿਕ ਹੁੰਦੀ ਆ ਇਹੋ। ਤੇ ਇਹ ਹਲਦੀ ਮੈਂ ਪਾ ਲਈ ਤੇ ਹੁਣ ਮੈਂ ਉਹਨੂੰ ਕੀ ਕਹੇ, ਬੱਗੂ ਮੇਰੇ ਵੱਲ ਦੇਖਣ ਡਿਆ ਸੀ ਵੀ ਇਹ ਕੀ ਕਰੀ ਜਾਂਦੀ, ਇਹਨੂੰ ਹੁੰਦਾ ਮੈਨੂੰ ਬਾਹਰ ਲੈ ਕੇ ਜਾਓ। ਪਰ ਇਹ ਕਾਫੀ ਬੁੱਢੀ ਹੋ ਗਈ, ਇਸ ਕਰਕੇ ਅਸੀਂ ਬਾਹਰ ਇਹਨੂੰ ਨਹੀਂ ਲੈ, ਵੈਸੇ ਠੀਕ ਹੈ ਦੇਖਣ ਨੂੰ ਲੱਗਦੀ, ਪਰ ਇਹ 9 ਸਾਲ ਦੀ ਹੋ ਗਈ, 10ਵਾਂ ਸਾਲ ਇਹਨੂੰ ਲੱਗ ਗਿਆ ਸਾਡੀ ਐਸੇ ਡੋਗੀ ਨੂੰ, ਤੇ ਇਸ ਕਰਕੇ ਅਸੀਂ ਨਹੀਂ ਘਰੋਂ ਬਾਹਰ ਲੈ ਕੇ ਜਾਈਦੀ। ਤੇ ਇੱਥੇ ਮੈਂ ਸੌਂਫ, ਘਿਓ ਇਹ ਪਾ ਲਏ ਤੇ ਇਹਨੂੰ ਘਿਓ ਨੂੰ ਥੋੜ੍ਹਾ ਜਿਹਾ ਮੈਂ ਗਰਮ ਕਰ ਲੂੰਗੀ ਤੇ ਗੁੜ ਨਾਲ ਲੈ ਜੂੰਗੀ ਗੌਰੀ ਵਾਸਤੇ। ਤੇ ਇੱਥੇ ਕੱਪੜੇ ਧੋਤੇ ਸੀ ਅੱਜ ਸਵੇਰੇ, ਪਹਿਲਾਂ ਮੀਂਹ ਪਿਆ, ਬਾਅਦ ਵਿੱਚ ਧੁੱਪ ਨਿਕਲ ਆਈ ਸੀ ਤੇ ਫਿਰ ਮੈਂ ਧੁੱਪੇ ਪਾ ਦਿੱਤੇ ਸੀ ਕੱਪੜੇ ਸੁੱਕਣੇ। ਤੇ ਇਹ ਸਾਰੇ ਮੈਂ ਕੱਪੜੇ ਜਿਹੜੇ ਲਾਹ ਲੂੰਗੀ ਮਨੀ ਦੇ ਤੇ ਮਨੀ ਦੇ ਬਾਬੇ ਦੇ ਤੇ ਆਪਣੀਆਂ ਚੁੰਨੀਆਂ ਵਗੈਰਾ। ਤੇ ਇਹ ਬੱਗੂ ਫੇਰ ਮੇਰੇ ਪਿੱਛੇ ਪਿੱਛੇ ਤੁਰਿਆ ਫਿਰਦਾ ਸੀਗਾ। ਤੇ ਇੱਦਾਂ ਹੀ ਲੱਗੇ ਰਹੀਦਾ ਜੀ ਕੰਮ ਕਰਨ ਸਾਰਾ ਦਿਨ। ਕਹਿਣ ਨੂੰ ਹੁੰਦਾ ਵਾ 2-3 ਘੰਟੇ ਜੇ ਦੁਪਹਿਰ ਨੂੰ ਵਿਹਲੇ। ਇੱਥੇ ਮੈਂ ਮਨੀ ਨੂੰ ਕਹਿੰਦੀ ਸੀ, ਮਨੀ ਦਾਦੀ ਦੀ ਵੀਡੀਓ ਬਣਾ ਲੈ, ਕਿਉਂਕਿ ਨਾ ਦਾਦੀ ਆਪਣੀ ਵੀਡੀਓ ਨਹੀਂ ਬਣਾਉਣ ਦਿੰਦੀ। ਮਨੀ ਦੇ ਬਾਬੇ ਦੀ ਵੀ ਅਸੀਂ ਚੋਰੀ ਚੋਰੀ ਬਣਾਈ ਦੀ ਤੇ ਅਸੀਂ ਇੰਨਾ ਫੋਰਸ ਵੀ ਨਹੀਂ ਕਰੀਦਾ। ਤੇ ਇਹ ਜੀ ਆਪਣੀਆਂ ਮਿਰਚਾਂ ਜਿਹੜੇ ਬੂਟੇ ਲਾਏ ਸੀ ਉਹਨਾਂ ਨਾਲੋਂ ਮਨੀ ਦਾ ਬਾਬਾ ਲੈ ਕੇ ਆਇਆ ਸੀ। ਤਾਂ ਅਸੀਂ ਮਨੀ ਦੇ ਬਾਬੇ ਨੂੰ ਕਹਾਂਗੇ, ਮੈਨੂੰ ਸ਼ੌਂਕ ਹੈ ਮਿਰਚਾਂ ਤੋੜਨ ਦਾ, ਸਾਨੂੰ ਕਿਸੇ ਦਿਨ ਜ਼ਿਆਦੀਆਂ ਹੋਈਆਂ ਸਾਨੂੰ ਤੋੜ ਲੈਣ ਦਿਓ। ਪਰ ਉਹ ਮਨੀ ਦਾ ਬਾਬਾ ਤੀਜੇ ਦਿਨ ਇੰਨੀਆਂ ਮਿਰਚਾਂ ਲੱਥਦੀਆਂ ਉਹਨਾਂ ਬੂਟਿਆਂ ਨਾਲੋਂ। ਤੇ ਹੁਣ ਕਿਸੇ ਦਿਨ ਨਾ, ਜਿੱਦਣ ਇਸ ਤੋਂ ਬਾਅਦ ਲੱਥਣਗੀਆਂ, ਮੈਂ ਇਕੱਠੀਆਂ ਕਰਕੇ ਇਹਨਾਂ ਮਿਰਚਾਂ ਦਾ ਜਿਹੜਾ ਅਚਾਰ ਪਾਉਂਗੀ, ਕਿਉਂਕਿ ਨਾ ਜ਼ਿਆਦਾ ਕੌੜੀਆਂ ਵਾ ਨਾ ਮਿੱਠੀਆਂ ਵਾ, ਨੋਰਮਲ ਆ, ਤੇ ਇਹਨਾਂ ਦਾ ਅਚਾਰ ਪਾਉਂਗੀ। ਤੇ ਇੱਥੇ ਮੈਂ ਤਿੰਨਾਂ ਵਾਸਤੇ ਲੈ ਲਈ ਇੱਕ ਇੱਕ ਰੋਟੀ, ਗੰਗਾ, ਗੌਰੀ ਤੇ ਮੰਗੋ ਵਾਸਤੇ। ਚੌਲ ਬਚੇ ਸੀ, ਸੁੱਚੇ ਸੀਗੇ ਤੇ ਉਹ ਲੈ ਲਏ। ਅਸੀਂ ਕਦੀ ਵੀ ਗਾਵਾਂ ਨੂੰ ਜਿਹੜੀ ਜੂਠੀ ਚੀਜ਼ ਉਹ ਨਹੀਂ ਪਾਈ ਦੀ, ਸੁੱਚੀ ਜਿਹੜੀ ਹੋਵੇ ਉਹ ਪਾ ਦਈਦੀ। ਇੱਥੇ ਮਨੀ ਦੇ ਬਾਬੇ ਨੇ ਘਾਹ ਵੱਢਿਆ ਸੀ ਤੇ ਮਨੀ ਕਹਿ ਵੀ ਦਿੰਦਾ ਹੁੰਦਾ, ਬਾਬਾ ਪਿਆ ਰਹਿਣ ਦਿਆ ਕਰੋ, ਮੈਂ ਆਪੇ ਚੱਕ ਲੈਣਾ। ਪਰ ਸਾਡੇ ਬਾਪੂ ਨੂੰ ਜੀ ਨਹੀਂ ਚੈਨ ਆਉਂਦੀ, ਜਿੰਨਾ ਮਰਜ਼ੀ ਕਹੀ ਜਾਓ। ਤੇ ਫਿਰ ਮਨੀ ਨੂੰ ਮੈਂ ਕਿਹਾ, ਜਾ ਬਾਬੇ ਕੋਲੋਂ ਪੰਡ ਜਿਹੜੀ ਉਹ ਚੱਕ ਕੇ ਲੈ ਕੇ ਆ।
ਹਜੇ ਕਿ ਰੋਜ਼ ਮਨੀ ਚੱਕਦਾ, ਪਰ ਉਹ ਬਾਪੂ ਨੂੰ ਹੁੰਦਾ ਵੀ ਬਸ ਮੇਰੇ ਪੋਤੇ ਨੂੰ ਕੰਮ ਥੋੜ੍ਹਾ ਪਵੇ, ਪੜ੍ਹਾਈ ਲਿਖਾਈ ਵੀ ਕਰਦਾ ਵਾ ਉਹ, ਸੋ ਜਿੰਨੀ ਹੋ ਸਕੇ ਮਨੀ ਦਾ ਬਾਬਾ ਵੀ ਹੈਲਪ ਕਰਾਉਂਦਾ, ਖਾਸ ਕਰਕੇ ਆ ਪੱਠੇ ਜਾਂ ਘਾਹ ਵੱਢ ਲੈਂਦੇ ਆ, ਬਾਕੀ ਤਾਂ ਅਸੀਂ ਤਕਰੀਬਨ ਕਰਦੇ ਹੀ ਹਾਂ। ਤੇ ਜੇ ਅਸੀਂ ਇੰਨਾ ਵੀ ਨਾ ਰੋਕੀਏ ਨਾ ਇਹਨਾਂ ਨੂੰ, ਤੇ ਇਹ ਸਾਨੂੰ ਗਾਵਾਂ ਦੇ ਲਾਗੇ ਨਾ ਲੱਗਣ ਦੇਵੇ ਮਨੀ ਦਾ ਬਾਬਾ, ਤੇ ਇਹ ਆਪ ਹੀ ਸਾਰਾ ਕੁਛ ਕਰੀ ਜਾਣ। ਪਰ ਅਸੀਂ ਪਹਿਲਾਂ ਗੱਲ ਕੀਤੀ ਸੀ, ਅਸੀਂ ਕਿਹਾ ਅਸੀਂ ਪਸ਼ੂ ਤਾਂ ਰੱਖਣੇ ਜੇ ਮਨੀ ਦੇ ਬਾਬੇ ਨੂੰ ਅਸੀਂ ਕੰਮ ਨਹੀਂ ਕਰਨ ਦੇਣਾ, ਵੀ ਅਸੀਂ ਆਪ ਕਰਨਾ। ਤੇ ਇਹ ਆਪਣੀ ਜੀ ਗੌਰੀ, ਗੌਰੀ ਨੂੰ ਲੱਗਦਾ ਹੁਣ ਥੋੜ੍ਹੇ ਦਿਨਾਂ ਤੱਕ ਇਹਦੀ ਜਿਹੜੀ ਆ ਡਿਲੀਵਰੀ ਹੋ ਜੂਗੀ। ਥੋੜ੍ਹਾ ਥੋੜ੍ਹਾ ਦੁੱਧ ਲਾਉਣਾ ਇਹਨੇ ਸ਼ੁਰੂ ਕੀਤਾ ਹੋਇਆ। ਤੇ ਜਿੰਨੇ ਸਾਡੇ ਸਬਸਕ੍ਰਾਈਬਰ ਜਿਨ੍ਹਾਂ ਨੂੰ ਹੈਗਾ ਵੀ ਜਲਦੀ ਜਲਦੀ ਗੌਰੀ ਦਾ ਬੇਬੀ ਆਵੇ, ਤਾਂ ਬਸ I think ਥੋੜ੍ਹੇ ਜਿਹੇ ਦਿਨ ਹੀ ਆ, ਥੋੜ੍ਹੇ ਹੀ ਬਸ, ਤੇ ਬੇਬੀ ਜਿਹੜਾ ਉਹ ਆ ਜਾਣਾ, ਕਿਉਂਕਿ ਦੁੱਧ ਜਿਹੜਾ ਲਾਉਣਾ ਇਹਨੇ ਸ਼ੁਰੂ ਕੀਤਾ ਹੋਇਆ ਗੌਰੀ ਨੇ। ਤੇ ਇੱਥੇ ਜੀ ਮੈਂ ਮੰਗੋ ਦੇ ਹੁਣ ਅਸੀਂ ਮੱਖੀਆਂ ਵਾਲੀ ਦਵਾਈ ਲਾਈ ਦੀ ਆ ਤੇ ਉਹਦੇ ਨਾਲ ਚੈਨ ਆ। ਹੁਣ ਸੈਚਰਡੇ ਸੰਡੇ ਮਨੀ ਨੂੰ ਛੁੱਟੀ, ਤੇ ਉੱਦਣ ਅਸੀਂ ਜਾ ਕੇ ਮੱਖੀਆਂ ਵਾਲਾ ਨੈੱਟ ਲੈ ਕੇ ਆਵਾਂਗੇ ਇੱਥੇ ਮੂਹਰੇ ਲਾਉਣ ਨੂੰ, ਮੱਖੀ ਮੱਛਰ ਵਾਲਾ, ਤਾਂ ਫੇਰ ਉਹਨੂੰ ਕੀ ਕਹੀਦਾ ਆਰਾਮ ਮਿਲੂਗਾ। ਲਿਆਉਣ ਨੂੰ ਜਿੰਨੀਆਂ ਮਰਜ਼ੀ ਚੀਜ਼ਾਂ ਲਈ ਆਓ, ਮਨਵੀਰ ਦਾ ਟਾਈਮ ਹੀ ਨਹੀਂ ਲੱਗਦਾ, ਯੂਨੀਵਰਸਿਟੀ, ਫਿਰ ਘਰ ਦੇ ਕੰਮ, ਦਾਦੀ ਦੀ, ਬਾਬੇ ਦੀ ਮੈਡੀਸਿਨ, ਛੁੱਟੀ ਵਾਲੇ ਦਿਨ ਇੱਦਾਂ ਦੇ ਕੰਮਾਂ 'ਚ ਇਹਦਾ ਟਾਈਮ ਜਿਹੜਾ ਲੰਘ ਜਾਂਦਾ। ਹੁਣ ਪਿਛਲੇ ਸੰਡੇ ਛੁੱਟੀ ਸੀਗੀ ਤਾਂ ਸਵੇਰ ਨੂੰ ਬਸ ਟਾਈਮ ਨਾਲ ਹੀ ਵਿਹਲਾ ਹੋ ਕੇ ਦਾਦੀ ਨੂੰ ਹੋਸਪਿਟਲ ਲੈ ਕੇ ਗਿਆ ਤੇ ਦਾਦੀ ਦੀ ਦਵਾਈ ਲੈ ਕੇ ਆਇਆ। ਫਿਰ ਬੱਚੇ ਨੇ ਰੈਸਟ ਵੀ ਕਰਨੀ ਹੁੰਦੀ ਆ, ਫਿਰ ਪਸ਼ੂਆਂ ਦੁਆਲੇ, ਪੜ੍ਹਾਈ ਦੁਆਲੇ, ਇੱਦਾਂ ਹੀ ਵਿਚਾਰੇ ਦਾ ਟਾਈਮ ਹੀ ਨਹੀਂ ਲੱਗਦਾ। ਤੇ ਇੱਥੇ ਜੀ ਕੱਢ ਦਿੱਤਾ ਜੀ ਆਪਾਂ ਗੌਰੀ ਨੂੰ ਬਾਹਰ। ਬਾਬਾ ਜੀ ਮਿਹਰ ਰੱਖਣ, ਬਸ ਸੁੱਖ ਸਵੇਲੀ ਇਹਦਾ ਬੱਚਾ ਆ ਜਾਵੇ, ਸਾਨੂੰ ਵੀ ਬੜੀ ਵੇਟ ਆ। ਤੇ ਜਿਹੜੇ ਹਿਸਾਬ ਨਾਲ ਹੁਣ ਦੁੱਧ ਲਾਉਣਾ ਸ਼ੁਰੂ ਕੀਤਾ ਤੇ I think 4-5 ਦਿਨ ਹੀ ਲੈ ਕੇ ਜਾਊਗੀ। ਤੇ ਬਾਕੀ ਡੈਡੀ ਬਾਬਾ ਵੀ ਮਨੀ ਦਾ ਕਹਿੰਦਾ ਵੀ ਮੈਨੂੰ ਸਾਹੀਵਾਲ ਗਾਵਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਗਾ, ਤੇ ਅਸੀਂ ਤਾਂ ਚਲੋ ਪਏ ਐਸੇ ਕੰਮ 'ਚ ਨਵੇਂ ਨਵੇਂ, ਸਾਨੂੰ ਤਾਂ ਇਹਦਾ ਹਿਸਾਬ ਕਿਤਾਬ ਹੈ ਹੀ ਨਹੀਂ ਨਾ। ਤੇ ਚਲੋ ਦੇਖਦੇ ਹਾਂ ਦੁੱਧ ਲਾਉਣਾ ਜਿੱਦਾਂ ਸ਼ੁਰੂ ਕੀਤਾ ਤੇ ਕਿੰਨੇ ਦਿਨ ਹੋਰ ਲੈ ਕੇ ਜਾਂਦੀ ਆ। ਤੇ ਇੱਥੇ ਜੀ ਮਨਵੀਰ ਨੇ ਲਾ ਦਿੱਤੀ ਆ ਦਵਾਈ, ਇਹ ਦਵਾਈ ਆ ਜੀ ਲਿਆਂਦੀ, ਤੇ ਇਹਨੂੰ 2 ਲੀਟਰ ਵਾਲੀ ਬੋਤਲ ਦੇ ਵਿੱਚ ਘੋਲ ਲਿਆ ਇਸ ਦਵਾਈ ਨੂੰ, ਤੇ ਫਿਰ ਇਹਦੇ ਨਾਲ ਸਪੰਜ ਨਾਲ ਉਹਨੂੰ ਕੀ ਕਹੀਦਾ ਇਹਦੇ ਸਾਰੇ ਲਾ ਦੇਈਦੀ ਆ, ਇਹਦੇ ਮੰਗੋ ਦੇ, ਬਾਕੀਆਂ ਦੇ ਵੀ ਲਾ ਦੇਈਦੀ ਆ, ਉਹ ਬਾਅਦ ਚ ਲਾਈ ਦੀ। ਤੇ ਇਹਦੇ ਨਾਲ ਇੱਦਾਂ ਹੁੰਦੀ ਆ ਬਈ ਉਹ ਮੱਖੀਆਂ ਮਰ ਮਰ ਕੇ ਜਿਹੜੀਆਂ ਉਹ ਥੱਲੇ ਡਿੱਗ ਜਾਂਦੀਆਂ। ਤੇ ਹੁਣ 2 ਕੁ ਦਿਨ ਹੋ ਗਏ ਧਾਰ ਕੱਢਣ ਲੱਗਿਆ ਨਹੀਂ ਹਿਲਦੀ, ਨਹੀਂ ਤੇ ਇੰਨਾ ਮੱਖ ਖਾਨਾ ਸੀ ਵੀ ਧਾਰ ਵੀ ਨਹੀਂ ਸੀ ਕੱਢਣ ਦਿੰਦੀ ਮੰਗੋ। ਹੁਣ ਠੀਕ ਆ, ਤੇ ਹੁਣ ਇਹਦੀ ਧਾਰ ਜਿਹੜੀ ਉਹ ਚੈਨ ਨਾਲ ਥੋੜ੍ਹੀ ਜਿਹੀ ਕੱਢ ਲਈ ਦੀ ਆ, ਤੇ ਉਹ ਵੀ ਆ ਦਵਾਈ ਲਾਉਣ ਨਾਲ ਮੱਖੀਆਂ ਦੀ। ਰੋਜ਼ ਲਾਉਂਦੇ ਹਾਂ ਸ਼ਾਮ ਨੂੰ ਇੱਦਾਂ, 5-10 ਮਿੰਟ ਲੱਗੀ ਰਹਿਣ ਦਿੰਦੇ ਹਾਂ, ਤੇ ਫਿਰ ਮੱਖੀਆਂ ਮਰ ਮਰ ਕੇ ਜਿਹੜੀਆਂ ਉਹ ਡਿੱਗ ਜਾਂਦੀਆਂ, ਤੇ ਫਿਰ ਧਾਰ ਕੱਢੀ ਦੀ ਆ। ਲੇਵੇ 'ਤੇ ਅਸੀਂ ਨਹੀਂ ਲਾਈ ਦੀ ਦਵਾਈ, ਸਿਰਫ ਇਹਦੇ ਲੱਤਾਂ 'ਤੇ ਤੇ ਪੇਟ 'ਤੇ, ਗਰਦਨ 'ਤੇ ਲਾ ਦਈ ਦੀ ਆ।
ਤੇ ਇਹ ਜੀ ਇਹਦੇ ਦਵਾਈ ਮਨੀ ਜਦ ਤੱਕ ਲਾਉਂਦਾ ਤੇ ਮੈਂ ਆਪਣਾ ਹੋਰ ਕੰਮ ਕਰ ਲੂੰਗੀ। ਇਹਨੂੰ ਮੈਂ ਕਿਹਾ, ਮਨੀ ਤੂੰ ਦਵਾਈ ਲਾ ਤੇ ਮੈਂ ਦੁੱਧ ਵਾਲੀ ਬਾਲਟੀ ਧੋ ਕੇ, ਉੱਦਾਂ ਤਾਂ ਰੱਖੀ ਹੁੰਦੀ ਆ, ਪਰ ਇੱਕ ਵਾਰੀ ਧਾਰ ਕੱਢਣ ਤੋਂ ਪਹਿਲਾਂ ਫਿਰ ਮੈਂ ਧੋ ਲੈਂਦੀ ਹੁੰਦੀ ਹਾਂ, ਤਾਂ ਫਿਰ ਮੈਂ ਧਾਰ ਜਿਹੜੀ ਉਹ ਕੱਢਦੀ ਹੁੰਦੀ ਹਾਂ। ਤੇ ਮਨੀ ਨਾਲ ਜਿੰਨੀ ਹੋ ਸਕੇ ਅਸੀਂ ਸਾਰੇ ਜਾਣੇ ਜਿਹੜੀ ਉਹ ਹੈਲਪ ਕਰਾਉਂਦੇ ਰਹਿੰਦੇ, ਬਾਬਾ ਵੀ, ਮੈਂ ਵੀ, ਤਾਂ ਜੋ ਇਹਦਾ ਕੰਮ ਜਿਹੜਾ ਉਹ ਥੋੜ੍ਹਾ ਸੌਖਾ ਹੋ ਜਾਵੇ। ਤੇ ਇੱਥੇ ਜੀ ਗੌਰੀ, ਤੇ ਮੈਂ ਮਨੀ ਨਾਲ ਗੱਲਾਂ ਕਰਨ ਡਈ ਸੀ। ਮੈਂ ਕਿਹਾ, ਮਨੀ, ਗੋਰੀ ਜਿਹੜੀ ਆ ਉਹ ਪਿਓਰ ਸਾਹੀਵਾਲ ਗਾਂ ਵਾ, ਜਿਹੜੀ ਪਿਓਰ ਸਾਹੀਵਾਲ ਹੁੰਦੀ ਆ। ਤੇ ਇੱਥੇ ਜੀ ਇਹ ਆਪਾਂ ਜਿਹੜੀਆਂ ਨਾਲੀਆਂ ਉਹ ਰੱਖੀਆਂ ਹੋਈਆਂ ਵਾ ਖੁਰਲੀਆਂ ਦੇ ਵਿੱਚ। ਸਾਨੂੰ ਕਮੈਂਟ ਆਉਂਦਾ ਵੀ ਤੁਸੀਂ ਖੁਰਲੀਆਂ ਦੇ ਵਿੱਚ ਉਹ ਰੱਖੋ ਨਾਲੀ, ਤੇ ਕਮਲ ਸੰਧੂ ਹੋਣੀ ਕਰਦੇ ਕਮੈਂਟ, ਉਹਨਾਂ ਨੇ ਕਿਹਾ ਸੀ ਰੱਖੋ, ਵੀ ਅਸੀਂ ਰੱਖੀਆਂ ਹੋਈਆਂ। ਉੱਦਾਂ ਮਨੀ ਨੇ ਥੋੜ੍ਹੀਆਂ ਛੋਟੀਆਂ ਉਹ ਛੇਕ ਜਿਹੇ ਰਖਾ ਲਏ ਆ, ਤੇ ਥੋੜ੍ਹਾ ਦੇਖਾਂਗੇ ਇਹਨਾਂ ਨੂੰ ਉਹ ਕਰਾਂਗੇ ਖੁੱਲ੍ਹੇ। ਤੇ ਇੱਥੇ ਮੈਂ ਦੇਖਣ ਡਈ ਸੀਗੀ ਇਹਦੇ ਵਾਲੀ, ਗੋਰੀ ਵਾਲੀ, ਤੇ ਮੈਂ ਇਹਦੇ ਹਰ ਇੱਕ ਫੀਚਰਸ ਜਿਹੜੇ ਦੱਸੇ ਹੁੰਦੇ ਸਾਹੀਵਾਲ ਗਾਂ ਦੇ, ਤੇ ਮੈਂ ਉਹ ਦੇਖਦੀ ਸੀ। ਮੈਂ ਕਿਹਾ, ਮਨੀ, ਇਹਦੇ ਗਲੇ ਦੀ ਝਾਲਰ ਜਿਹੜੀ ਆ ਉਹ ਵੀ ਵੱਡੀ ਆ, ਵੀਡੀਓਜ਼ 'ਚ ਤਾਂ ਚਲੋ ਇੰਨਾ ਨਹੀਂ ਪਤਾ ਲੱਗਦਾ। ਤੇ ਇੱਕ ਜਿਹੜਾ ਝਾਲਰ ਹੋ ਗਈ, ਦੂਜਾ ਇਹਦਾ ਮੂੰਹ ਦੀ ਜਿਹੜੀ ਆ ਉਹ ਸ਼ੇਪ ਹੋ ਗਈ, ਤੇ ਇੱਕ ਇਹਦੇ ਉੱਪਰ ਜਿਹੜਾ ਇੱਥੇ ਉਹ ਕੁੱਬੜ ਜਿਹਾ ਬਣਿਆ ਹੁੰਦਾ ਵਾ, ਉਹਨੂੰ ਕੀ ਕਹੀਦਾ, ਇਹ ਉੱਪਰ ਵਾਲਾ ਇਹ ਹੋ ਗਿਆ। ਤੇ ਇੱਕ ਇਹਦੀ ਅੱਖਾਂ ਹੋ ਗਈਆਂ, ਅੱਖਾਂ ਬਿਲਕੁਲ ਡਿਫਰੈਂਟ ਆ ਇਹਦੀਆਂ, ਉਹਨੂੰ ਕੀ ਕਹੀਦਾ, ਦੂਜੀਆਂ ਗਾਵਾਂ ਨਾਲੋਂ। ਤੇ ਕੰਨ ਹੋ ਗਏ, ਕੰਨ ਵੀ ਬਿਲਕੁਲ ਅਲੱਗ ਆ ਤੇ ਵੱਡੇ ਆ ਕੰਨ ਆ, ਵੀਡੀਓਜ਼ 'ਚ ਨਹੀਂ ਲੱਗਦੇ, ਉੱਦਾਂ ਇਹਦੇ ਕੰਨ ਥੋੜ੍ਹੇ ਵੱਡੇ ਆ, ਜ਼ਿਆਦਾ ਵੀ ਨਹੀਂ ਵੱਡੇ, ਮਤਲਬ ਵੱਡੇ ਆ ਕੰਨ। ਤੇ ਇੱਕ ਇਹਨਾਂ ਦੀ ਜਿਹੜੀ ਨਿਸ਼ਾਨੀ ਹੁੰਦੀ ਆ ਵੀ ਪੇਟ ਦੇ ਥੱਲੇ ਜਿਹੜਾ ਉਹ ਧੁੰਨ, ਪੇਟ ਥੱਲੇ ਵਾਲਾ ਧੁੰਨ ਜਿਹੜਾ ਉਹ, ਤੇ ਇੱਕ ਇਹ ਵਾਲੇ ਜਿਹੜੇ ਇਹਦੇ ਪੈਰ, ਇਹਦੇ ਪੈਰ ਜਿਹੜੇ ਉਹ ਬਿਲਕੁਲ ਡਿਫਰੈਂਟ ਆ, ਖੁਰ ਜਿਹੜੇ ਦੂਜੀਆਂ ਗਾਵਾਂ ਨਾਲੋਂ। ਫਰੰਟ ਵਾਲੇ ਖੁਰ ਤੇ ਉਹ ਗਾਵਾਂ ਨਾਲ ਥੋੜ੍ਹੇ ਥੋੜ੍ਹੇ ਮਿਲਦੇ ਆ, ਬਟ ਜਿਹੜੇ ਬੈਕ ਵਾਲੇ ਖੁਰ ਆ ਉਹ ਬਿਲਕੁਲ ਡਿਫਰੈਂਟ ਆ ਦੂਜੀਆਂ ਗਾਵਾਂ ਨਾਲੋਂ। ਉਹ ਤਾਂ ਇੱਦਾਂ ਲੱਗਦੇ ਜਿੱਦਾਂ ਇਹਨੇ ਜੁੱਤੀ ਪਾਈ ਹੁੰਦੀ ਆ, ਇੱਦਾਂ ਦੇ ਖੁਰ ਆ ਇਹਦੇ ਬੈਕ ਵਾਲੇ। ਤੇ ਇਹਦੇ ਵੱਲ ਮੈਂ ਦੇਖਣ ਡਈ ਸੀਗੀ। ਤੇ ਇੱਧਰ ਜੀ ਆਪਣੀ ਗੰਗਾ, ਗੰਗਾ ਨੂੰ ਹੀਟ ਵਿੱਚ ਤੇ ਇਹ ਹਜੇ ਮਤਲਬ ਕਿ ਡਿੰਗਦੀ ਰਹਿੰਦੀ, ਬਟ ਹੀਟ ਉਹੀ ਇਹਨੂੰ ਜਿੱਦਾਂ ਇਹਦੀ ਸਫਾਈ ਕਰਾਈ ਕਰਕੇ ਡਾਕਟਰ ਕਹਿੰਦਾ ਇਹ ਤਾਂ ਕਰਕੇ ਇੱਦਾਂ ਕਰਦੀ ਆ। ਤੇ ਇਸ ਤੋਂ ਬਾਅਦ ਵਿੱਚ ਜਿਹੜੀ ਹੀਟ ਆਈ, ਆਪਾਂ ਨੂੰ ਕਮੈਂਟ ਵੀ ਆਇਆ ਸੀ ਪਲਵਿੰਦਰ ਸਿੰਘ ਵੀਰ ਦਾ ਤੇ ਕਮਲ ਸੰਧੂ ਹੋਣਾਂ ਦਾ, ਵੀ ਜਦੋਂ ਵੀ ਗੰਗਾ ਵਾਈਟ ਡਿਸਚਾਰਜ ਦਊਗੀ ਤੇ ਹੀਟ ਵਿੱਚ ਆਊਗੀ ਤੇ ਵਾਈਟ ਡਿਸਚਾਰਜ ਦਊਗੀ। ਤੇ ਪਲਵਿੰਦਰ ਸਿੰਘ ਜੀ ਦਾ ਆਇਆ ਸੀ ਵੀ ਜਦੋਂ ਵੀ ਹੀਟ ਵਿੱਚ ਆਊਗੀ ਤੇ ਇਹਨੂੰ ਤੁਸੀਂ ਟੀਕਾ ਜਿਹੜਾ ਉਹ AI ਜਿਹੜੀ ਇਹਦੀ ਕਰਵਾ ਦਿਓ। ਤੇ ਹਾਂਜੀ ਜੀ, ਅਸੀਂ ਇਹਨੂੰ ਪਾਊਡਰ ਜਿਹੜਾ ਉਹ ਦਿੰਦੇ ਹਾਂ, ਤੇ ਜਦੋਂ ਵੀ ਉਹ ਹੀਟ ਵਿੱਚ ਆਈ ਤੇ ਜੇ ਇਹਦਾ ਜਿਹੜਾ ਡਿਸਚਾਰਜ ਆ ਉਹ ਯੈਲੋਇਸ਼ ਨਾ ਹੋਇਆ, ਵਾਈਟ ਹੀ ਹੋਇਆ, ਯੈਲੋ ਨਾ ਹੋਇਆ, ਤਾਂ ਫਿਰ ਆਪਾਂ ਇਹਦੇ ਇੰਜੈਕਸ਼ਨ ਜਿਹੜਾ ਉਹ AI ਇਹਦੀ ਕਰਵਾ ਦੇਵਾਂਗੇ। ਤੇ ਜੇ ਉਹ ਉਸ ਟਾਈਮ ਤੇ ਵੀ ਯੈਲੋ ਹੋਇਆ, ਫਿਰ ਡਾਕਟਰ ਕਹਿੰਦਾ ਸੀ ਵੀ ਨਹੀਂ ਕਰਵਾਉਣੀ, ਫਿਰ ਆਪਾਂ ਉਦੋਂ ਨਹੀਂ ਕਰਵਾਵਾਂਗੇ।
ਇੱਥੇ ਜੀ ਜਿਹੜੀ ਮੈਂ ਰੋਟੀ ਲੈ ਕੇ ਆਈ ਹਾਂ ਤੇ ਗੌਰੀ ਵਾਸਤੇ ਘੇ, ਉਹ ਦੇ ਦਾਂਗੇ। ਹੁਣ ਜਾਣ ਚੱਲੇ ਸੀ ਅਸੀਂ ਘਰ ਨੂੰ। ਤੇ ਗੌਰੀ ਕਰਕੇ ਇਹਨੂੰ ਅਸੀਂ ਇੱਥੇ ਰੱਖੀਦਾ ਗੰਗਾ ਨੂੰ, ਕਿਉਂਕਿ ਗੌਰੀ ਦਾ ਟਾਈਮ ਜਿਹੜੇ ਹਿਸਾਬ ਨਾਲ ਦੁੱਧ ਲਾਉਣਾ ਸ਼ੁਰੂ ਕਰਤਾ, ਥੋੜ੍ਹਾ ਹੀ ਰਹਿ ਗਿਆ। ਤੇ ਇਸ ਕਰਕੇ ਇਹਨੂੰ ਗੰਗਾ ਨੂੰ ਬਾਹਰ ਹੀ ਰੱਖੀਦਾ ਜਾਂ ਤਾਂ ਕਿ ਉਹ ਕੰਫਰਟੇਬਲ ਰਵੇ ਗੌਰੀ। ਤੇ ਇੱਥੇ ਦੇ ਜਾਈਦਾ ਮੰਗੋ ਨੂੰ ਆਪਾਂ ਉਹਦੀ ਰੋਟੀ ਤੇ ਚੌਲ। ਅਸੀਂ ਕਦੀ ਵੀ ਗਾਵਾਂ ਨੂੰ ਨਾ ਜੂਠੀ ਚੀਜ਼ ਨਹੀਂ ਪਾਈ ਦੀ, ਜਿੱਦਾਂ ਜਿਹੜੀ ਆਪਾਂ ਚੀਜ਼ ਖਾਂਦੇ ਖਾਂਦੇ ਉਹ ਕੌਲੀ 'ਚ ਛੱਡ ਦਈਏ ਜਾਂ ਕੁਛ ਵੀ ਇੱਦਾਂ ਦੀ ਚੀਜ਼, ਅਸੀਂ ਜੂਠੀ ਚੀਜ਼ ਨਹੀਂ ਪਾਈ ਦੀ। ਸੁੱਚੀ ਚੀਜ਼ ਜਿਹੜੀ ਬਚ ਜਾਵੇ, ਉਹ ਅਸੀਂ ਪਾ ਦਈਦੀ ਹੈ, ਚਾਹੇ ਚਾਵਲ ਹੋਣ, ਚਾਹੇ ਕੋਈ ਦਾਲ ਹੋਵੇ ਸੁੱਚੀ। ਜੂਠੀ ਚੀਜ਼ ਜਿਹੜੀ ਆਪਾਂ ਕੌਲੀਆਂ 'ਚੋਂ ਕੱਢੀ ਦੀ ਆ ਕੁਛ ਵੀ, ਉਹ ਅਸੀਂ ਜਿਹੜੀ ਉਹ ਨਹੀਂ ਪਾਈ ਦੀ ਗਾਵਾਂ ਨੂੰ। ਤੇ ਇਹ ਦੇਖੋ, ਇਹ ਤਾਂ ਇੱਦਾਂ ਉਹਨੂੰ ਕੀ ਕਹੀਦਾ, ਜ਼ੋਰ ਲਾਉਣ ਲੱਗ ਪੈਂਦੀ ਹੈ ਨਾ ਗੌਰੀ। ਜਦੋਂ ਕੋਈ ਚੀਜ਼ ਲੈ ਕੇ ਆਈਏ, ਇਹਨੂੰ ਇਹ ਹੁੰਦਾ ਵੀ ਜਲਦੀ ਮੈਨੂੰ ਪਾ ਦੇਵੋ, ਪੂਰਾ ਜ਼ੋਰ ਲਾ ਦਿੰਦੀ ਆ। ਤੇ ਇਹ ਇਹਦਾ ਘੇ, ਸੌਂਫ ਤੇ ਗੁੜ ਪਾ ਦਾਂਗੇ ਆਪਾਂ ਇਹਨੂੰ। ਤੇ ਇਹਦੀ ਬਸ ਇਹਨੂੰ ਮਹਿਕ ਆ ਜਾਂਦੀ ਇਹਨੂੰ ਘੇ ਦੀ। ਜਦੋਂ ਇਹਨੂੰ ਘੇ ਦੀ ਮਹਿਕ ਆ ਜਾਂਦੀ, ਇਹਨੂੰ ਇਹ ਹੁੰਦਾ ਵੀ ਬਸ ਮੈਨੂੰ ਜਲਦੀ ਪਾ ਦੇਵੋ ਇਹ ਚੀਜ਼ਾਂ। ਮੰਗੋ ਬੜੇ ਧਿਆਨ ਨਾਲ ਦੇਖੂਗੀ ਵੀ ਇਹਨੂੰ ਕੀ ਪਾਉਂਦੇ ਰਹਿੰਦੇ ਆ। ਮੈਂ ਕਿਹਾ ਮੰਗੋ ਦਾ ਟਾਈਮ ਵੀ ਜਦੋਂ ਆਊਗਾ, ਮੰਗੋ ਨੂੰ ਵੀ ਪਾਇਆ ਕਰਾਂਗੇ। ਟੱਚਵੁੱਡ, ਮੰਗੋ ਵੀ ਠੀਕ ਆ ਬਿਲਕੁਲ। ਤੇ ਥੋੜ੍ਹਾ ਹੋਰ ਟਾਈਮ ਇਹਨੂੰ ਉਹਦੇ ਉੱਪਰ ਹੋ ਜਾਵੇ ਸਾਰਾ, ਤਾਂ ਫਿਰ ਤੁਹਾਨੂੰ ਮੰਗੋ ਬਾਰੇ ਵੀ ਦੱਸਾਂਗੇ। ਤੇ ਮੰਗੋ ਠੀਕ ਆ। ਤੇ ਮੰਗੋ ਦੇਖੋ, ਮੰਗੋ ਦੇ ਕੰਨ ਮੈਨੂੰ ਇੱਦਾਂ ਬਹੁਤ ਵਧੀਆ ਲੱਗਦੇ ਆ, ਜਦੋਂ ਬੜੇ ਧਿਆਨ ਦੇ ਨਾਲ ਦੇਖਦੀ ਆ ਨਾ ਸਾਰੇ ਪਾਸੇ ਨੂੰ। ਬੜੀ ਸਮਝਦਾਰ ਆ ਉਹ ਤੇ ਬਹੁਤ ਢੀਠ ਵੀ ਆ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਜੀ ਆਪਾਂ ਅੱਜ ਦੇ ਵਲੌਗ the and. ਜਿਨ੍ਹਾਂ ਜਿਨ੍ਹਾਂ ਨੂੰ ਸਾਡੇ ਘਰੇਲੂ ਵਲੌਗ ਪਸੰਦ ਆ, ਪਲੀਜ਼ ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਤੇ ਇੱਦਾਂ ਦੇ ਹੀ ਸਾਡੇ ਘਰੇਲੂ ਵਲੌਗ ਹੁੰਦੇ ਆ। ਹਾਂ, ਕਦੀ ਕਿਤੇ ਬਾਹਰ ਚੱਲ ਜਾਈਦਾ ਤੇ ਉਹ ਵਲੌਗ ਬਣਾ ਲਈਦਾ ਵਾ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।